ਅਸਟੋ ਹੋਏ ਨੇ ਪਾਰਟਿਸਪੈਂਟ ਆਏ ਨੇ ਸਾਰੇ ਚਿਰਫਾ ਕਰਕੇ ਜਲਦੀ ਤੋਂ ਜਲਦੀ ਟੀਚਰਸ ਪਾਰਟੀ ਆਪਣੇ ਆ ਗਏ ਸਰ ਰਾਜ ਦੀ ਕਜ਼ਾਤੀ ਨਹੀਂ ਉਸ ਬਿਸ਼ਤਰ ਰਾਜ ਦੀ ਦੋਸਤਾਂ ਹੀ ਉਹ ਬੱਚਿਆਂ ਨੂੰ ਇਹ ਅਵੇਅਰਨੈਸ ਆਣਾ ਬਹੁਤ ਜ਼ਰੂਰੀ ਆ ਸਵੱਛਤਾ ਹੀ ਸੇਵਾ ਹੈ ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹੜਾ ਹੈਗਾ ਪਰਸਨਲ ਹਾਈਜੀਨ ਤੋਂ ਲੈ ਕੇ ਆਪਣੇ ਮਹੱਲੇ ਦੇ ਵਿੱਚ ਜਿਹੜੇ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਾ ਦੇ ਵਿੱਚ ਬੱਚਾ ਨੂੰ ਸਫਾਈ ਦੀ ਅਹਿਮ ਮਤਲਬ ਉਹਦੀ ਕੀ ਅਹਿਮਤਾ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਾ ਨੂੰ ਇਹ ਪਤਾ ਹੋਵੇ ਉਹਦੇ ਨਾਲ ਬਹੁਤ ਫਰਕ ਪੈਂਦਾ ਜੀ ਤੇ ਕਿਉਂਕਿ ਮੈਨੂੰ ਯਾਦ ਆ ਕਿ ਜਦੋਂ ਮੈਂ ਵੀ ਗੱਡੀ ਚਲਾਉਂਦਾ ਸੀਗਾ ਤੋ ਜੇ ਵਾਰੀ ਹੁੰਦਾ ਸੀਗਾ ਕਿ ਕਿਤੇ ਲੇਟ ਹੋ ਗਿਆ ਤਾਂ ਜੇ ਕੋਈ ਐਂਬਰ ਲਾਈਟ ਤਾਂ ਵੀ ਕੱਢਦੇ ਫਟਾਫਟ ਤੇ ਬੱਚਿਆਂ ਨੂੰ ਕਰੇ ਸਿਖਾਉਂਦੇ ਹੁੰਦੇ ਸੀ ਬੱਚੇ ਟੋਕਦੇ ਸੀ ਵਾਹੋ ਠੀਕ ਹੈ ਬਾਕੀ ਦੇ ਨਹੀਂ ਰੁਕਦੇ ਵੱਡੇ ਬੰਦੇ ਨਾਲ ਮਿੱਤਰ ਦੋਸਤ ਵੀ ਨਹੀਂ ਟੋਕਦੇ ਬੱਚੇ ਟੋਕਦੇ ਸੀ ਕਿ ਡੈਡੀ ਜੋ ਸਾਨੂੰ ਦੱਸਿਆ ਸੀਗਾ ਉਹ ਖੁਦ ਵੀ ਕਰੋ ਮਨੂੰ ਕਦੀ ਰੁਕਣਾ ਦੂਰ ਵਾਲਾ ਪਾਣ ਲੱਗ ਜਾਂਦਾ ਸੀ ਕਿ ਲਾਈਟ ਆ ਗਈ ਡੈਡੀ ਅਗਲੇ ਕ੍ਰਾਸ ਨਹੀਂ ਕਰਦੇ ਸੋ ਇਹ ਜਿਹੜਾ ਤੁਸੀਂ ਬੱਚਿਆਂ ਤੋਂ ਜਿਹੜੇ ਹੁੰਦੇ ਆ ਨਾ ਬਹੁਤ ਕੁਝ ਸਿੱਖਦੇ ਹੋ ਜੇ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ ਜਿਵੇਂ ਪਲਾਸਟਿਕ ਦਾ ਯੂਜ਼ ਹੈ ਇਹਨੂੰ ਆਪਾਂ ਘੱਟ ਕਰਨਾ ਤੇ ਜਿਹੜੀ ਇਹ ਉਮਰ ਹੁੰਦੀ ਹੈ ਸਿੱਖਣ ਦੀ ਉਮਰ ਹੁੰਦੀ ਹੈ ਬਾਅਦ ਵਿੱਚ ਆਦਤਾਂ ਨੇ ਪਈਆਂ ਹੁੰਦੀਆਂ ਬੱਚਿਆਂ ਲਈ ਉਹ ਚੇਂਜ ਨਹੀਂ ਹੁੰਦੀਆਂ ਜਿਹੜੀਆਂ ਬੱਚਿਆਂ ਨੂੰ ਚੰਗੀਆਂ ਆਦਤਾਂ ਜੇ ਪਰਸਪਤੀ ਉਹਨਾਂ ਨੇ ਮਤਲਬ ਆਸੋ ਪਾਰਤੀ ਸਕੂਲ ਦੇ ਵਿੱਚ ਵੀ ਤੁਸੀਂ ਬੰਦਾਂ ਨੂੰ ਸਾਫ਼ ਕਰਨਾ ਸੀ ਦੇ ਇਸ਼ਨਾਨ ਕਰਨਾ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਤਾਂ ਉਹ ਪੱਕੀਆਂ ਬਣ ਪੱਕੀਆਂ ਹੋ ਜਾਂਦੀਆਂ ਆਦਤਾਂ ਉਸ ਸਕੂਲ ਦੇ ਵਿੱਚ ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਬਾਸੇ-ਪਾਸੇ ਕਾੜ ਦੀ ਢੇਰ ਮੱਲੇ ਦੇ ਵਿੱਚ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ ਕੂੜਾ ਨਹੀਂ ਹੋਣਾ ਚਾਹੀਦਾ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਬਹੁਤ ਇਹਨਾਂ ਦਾ ਐਮ ਰੋਲ ਹੈ ਇਸ ਕਰਕੇ ਬਹੁਤ ਅੱਛ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਆ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਹੈ ਜਾਂ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ ਉਹਨੇ ਇੱਕ ਜਿਹੜਾ ਹੈਗਾ ਨਾ ਉਹਨੂੰ ਲਾਈਫ ਸਕਿੱਲ ਕਰਨਾ ਮੈਨੂੰ ਮੰਨ ਲਓ ਕਿ ਫਸਟ ਸਟੇਜ ਦੇ ਨਾਲ ਨਾਲ ਜਿਵੇਂ ਕੋਈ ਕਿਤੇ ਕਿਸੇ ਦੀ ਨੋਜ਼ ਬਲੀਡ ਹੋ ਗਿਆ ਕਿਸੇ ਦੇ ਸੱਪ ਲੜ ਗਿਆ ਕੋਈ ਐਕਸੀਡੈਂਟ ਹੋ ਗਿਆ ਪੇਸ਼ੈਂਟ ਨੂੰ ਕਿੱਦਾਂ ਸਿਫਟ ਕਰਨਾ ਕਿਸੇ ਦੇ ਕੋਈ ਛੋਟੀ ਮੋਟੀ ਹੋਰ ਐਮਰਜੈਂਸੀ ਹੋ ਗਿਆ ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਨਾ ਜਿੰਨੀ ਦੇਰ ਡਾਕਟਰ ਨਹੀਂ ਆ ਜਾਂਦਾ ਉਨੀ ਦੇਰ ਕਿਵੇਂ ਉਹਨੂੰ ਆਪਾਂ ਹਸਪਤਾਲ ਕਿਸ ਤਰ੍ਹਾਂ ਪਹੁੰਚਾਉਣਾ ਉਹਨੂੰ ਉਨੀ ਦੇਰ ਆਪਾਂ ਕੀ ਕਰ ਸਕਦੇ ਆ ਡਾਕਟਰ ਦੇ ਆਉਣ ਤੱਕ ਉਹ ਆਪਾਂ ਖੂਨ ਵਗਦਾ ਹੋਇਆ ਖੂਨ ਕਿਦਾਂ ਰੋਕ ਸਕਦੇ ਆ ਔਰ ਉਹਨੂੰ ਰੋਕਿਆ ਜਾ ਸਕਦਾ ਉਹਦੇ ਵਾਸਤੇ ਡਾਕਟਰ ਆਉਣ ਦਾ ਲੋੜ ਹੈ ਲੇਕਿਨ ਇਹ ਵਾਲੀ ਜਿਹੜੀ ਹੈਗੀ ਆ ਪਲੱਸ ਹੈਪੀਨੈਸ ਪ੍ਰੀਕਲਮ ਬੱਚਾ ਨੂੰ ਇਹਦੀ ਫੋਰਗੇਟੇਬਿਲਟੀ ਹੈ ਇਸ ਕਾਰਨ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਜਿਹੜੇ ਮਾਈਂਡ ਦੀ ਸਪਸ਼ਟਤਾ ਆਪਣੇ ਸਰੀਰ ਦੀ ਸਪਸ਼ਟਤਾ ਫਿਰ ਆਪਣੇ ਘਰ ਦੇ ਵਿੱਚ ਜਿਵੇਂ ਮੈਂ ਦੱਸ ਰਿਹਾ ਸੀਗਾ ਕਿ ਜੇ ਡੈਂਗੂ ਦੇ ਵਿੱਚ ਜੇ ਸਾਰੇ ਬੰਦੇ ਜਿਹੜੇ ਆ ਗਏ ਮੇਰੀ ਅੰਨੀ ਗੱਲ ਸਮਝਣ ਲਈ ਜਿਹੜਾ ਆਪਣਾ ਥੋੜਾ ਚਾਹ ਫ੍ਰਿਜ ਹੈ ਚਾਹ ਪੂਰ ਦਾ ਰੌਣ ਦੀਆਂ ਟ੍ਰੇਆਂ ਦੇਖ ਲੈਣ ਉਹਦੇ ਪਾਣੀ ਨੂੰ ਹਫ਼ ਔਰ ਜਿਹੜੇ ਪਾਣੀ ਵਾਲੇ ਕਰੋਰੇ ਰੱਖ ਰਿਹਾ ਉਹਨੂੰ ਕਾਦਨ ਆਸ-ਪਾਸੇ ਪਾਣੀ ਨਾ ਖੜਾ ਹੋਵੇ ਜੇ ਖੜਾ ਹੋਵੇ ਤਾਂ ਉਹਦੇ ਤੇ ਜਿਹੜਾ ਬਾਲਟੋ ਆਇਲ ਆ ਜਿਹੜਾ ਤੁਸੀਂ ਆ ਪਕੌੜੇ ਬਣਾਉਣ ਲਈ ਦੂਜੀਆਂ ਚੀਜ਼ਾਂ ਦੇ ਤੇਲ ਵਰਤਦੇ ਹੋ ਉਹ ਥੋੜਾ ਜਿਹਾ ਉਹਦਾ ਛਰਕਾ ਕਰ ਦਿਓ ਜਾਂ ਜੇ ਫਿਰ ਵੀ ਮੱਛਰ ਆ ਤਾਂ ਸਾਡੇ ਸੇਵ ਮੈਕ ਕੋ ਨੂੰ ਦੱਸ ਦਿਓ ਤੇ ਉਹ ਆ ਕੇ ਫੂਮਿਗੇਸ਼ਨ ਵੀ ਕਰਦੇ ਆ ਔਰ ਐਂਟੀ ਲਾਰਵਾ ਸਪਰੇ ਵੀ ਕਰਦੇ ਆ ਤੇ ਆਪਾਂ ਡੈਂਗੂ ਵਰਗੀਆਂ ਭਵਾਨਕ ਜਿਹੜੀਆਂ ਹੈਗੀਆਂ ਤੁਹਾਡੇ ਚਿਕਨ ਕੁਦੀਆਂ ਜਾਂ ਸਵੈਨ ਫਲੂ ਆ ਰਿਹਾ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਆ ਕਰਾਂਗੇ ਜੀ ਦਿੱਲੀ ਦੇ ਵਿੱਚ ਚੱਲਦੀ ਆ ਸਾਡੇ ਮਤਲਬ ਇੱਥੇ ਜ ਤੇ ਆਪਣੇ ਆ ਗਿਆ এডਿਕੇਸ਼ਨ ਦੇ ਸਟੋਰ ਨਾਲ ਗੱਲ ਕਰਕੇ ਇਹਦਾ ਸਿਲੇਬਸ ਬਣਾ ਕੇ ਆਪਣੇ ਟੀਚਰਸ ਟ੍ਰੇਨ ਕਰਦੇ ਅਸੀਂ ਪਹਿਲਾਂ ਅਸੀਂ ਮਾਸਟਰ ਟ੍ਰੇਨਰਸ ਟੀਚਰਸ ਨੂੰ ਟ੍ਰੇਨਿੰਗ ਦੇਾਂਗੇ ਫਿਰ ਜਿਹੜੇ ਬੱਚਾ ਬਣ ਜਾਣਗੇ ਇਹਦਾ ਇੱਕ ਮੈਸ ਸਿਲੇਬਸ ਬਣਾ ਕੇ ਮਨ ਲੱਗਦਾ ਵੀ ਜਿਹੜਾ ਇਸੇ ਜਿਹੜਾ ਬੱਚਾ ਦੇ ਜਿਹੜੇ ਐਨਐਸਐਸ ਦੇ ਕੈਂਪ ਹੁੰਦੇ ਆ ਮੈਂ ਉਹਦੇ ਵਾਸਤੇ ਟਾਰਗੇਟ ਕਰ ਰਹੇ ਹਾਂ ਕਿ ਵੀ ਇਹ ਵੜੇ ਇੱਕ ਵਾਰੀ ਕੈਂਪ ਹੈ ਉਹਨਾਂ ਨੂੰ ਅਸੀਂ ਜਿੱਥੇ ਵੀ ਪਿੰਡਾਂ ਜਾਣਾ ਰੂਜੇ ਜਾਣਾ ਉਹਨਾਂ ਨੂੰ ਆਪਣੀ ਉਹਨਾਂ ਦੀ ਵਰਨਸਈਏ ਉਹ ਅੱਗੇ ਜਾ ਕੇ ਜਿਹੜੇ ਪਿੰਡਾਂ ਦੇ ਯੂਥ ਕਲੱਬ ਆ ਇਹਨਾਂ ਨੂੰ ਅਸੀਂ ਮਾਸਟਰ ਟ੍ਰੇਨਰ ਬਣਾ ਕਰਾਂਗੇ ਕਾਲਜਸ ਦੇ ਵਿੱਚੋਂ ਸਕ ਉਹ ਜਾ ਕੇ ਜਿਹੜੇ ਪਿੰਡਾਂ ਦੇ ਯੂਥ ਹੈ ਜਾਂ ਬੱਲੇਆ ਦੇ ਵਿੱਚ ਯੂਥ ਹੈ ਜਿਹੜੇ ਮਤਲਬ ਜਿਹੜੇ ਕਾਲਜ ਨਹੀਂ ਜਾਂਦੇ ਜਾਂ ਸਕੂਲ ਨਹੀਂ ਜਾਂਦੇ ਉਹਨਾਂ ਨੂੰ ਵੀ ਟ੍ਰੇਨ ਕਰਦੇ